ਸਤਿ ਸ੍ਰੀ ਅਕਾਲ ਦੋਸਤੋ, ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰ ਅੰਮ੍ਰਿਤਪਾਲ ਕੇ ਘਰੇ ਬੈਠੇ ਆ, ਆਪਣੇ ਗੀਤਾਂ ਦੇ ਵਿੱਚ ਨਾਂ ਆਉਂਦਾ ਬਾਈ ਦਾ ਘੁੱਦਾ ਲਿਖਦਾ। ਸੋ ਗੀਤ ਉਹਨਾਂ ਦਾ ਇੱਕ ਪੇਸ਼ ਕਰਨ ਜਾ ਰਿਹਾ ਮੈਂ। ਹੋ ਜਿੰਨੀ ਵਾਰ ਵੀ ਹਾਂ ਲੰਘੇ ਸਰਹੱਦ ਕੋਲ ਦੀ, ਸਾਂਭੀ ਬੈਠੀ ਹਾਂ ਮੈਂ ਅਣਖਾਂ ਏ ਕੰਧ ਬੋਲਦੀ। ਠੰਡੇ ਬੁਰਜ ਚ ਜਿਉਣ ਦਾ ਖੁਆਬ ਦੇਖਿਆ, Aaisa Bus Di Main Baari Cho Punjab Dekhea, Aaisa Bus Di Main Baari Cho Punjab Dekhea. ਨਦੀ ਸਰਸਾ ਵਿਛੋੜੇ ਫੇਰ ਕਿੱਥੋਂ ਹੋਣ ਮੇਲੇ, ਹੱਥੀਂ ਮਾਰੇ ਹੀਰਾਂ ਰਾਂਝੇ ਕਿੱਥੋਂ ਛੱਡਣੇ ਸੀ ਵੇਲੇ। ਡੋਬ ਇਸ਼ਕ ਹਕੀਕੀ ਨੂੰ ਰੋਂਦਾ ਚਨਾਬ ਦੇਖਿਆ, Aaisa Bus Di Main Baari Cho Punjab Dekhea, Aaisa Bus Di Main Baari Cho Punjab Dekhea. ਉਹ ਚਿੱਟਾ ਪਾਕ ਬੱਲੋਂ ਆਵੇ ਹੋ ਕੇ ਪੈਕਟਾਂ 'ਚ ਬੰਦ, ਪਾਤੇ ਘਰਾਂ 'ਚ ਕਲੇਸ਼ ਵੇਲੇ ਉਸ ਜੇ ਕੰਧ। ਵਾੜ ਥੋਰਾਂ ਦੀ ਚ ਘਿਰਿਆ ਗੁਲਾਬ ਦੇਖਿਆ, Aaisa Bus Di Main Baari Cho Punjab Dekhea, Aaisa Bus Di Main Baari Cho Punjab Dekhea. ਧੀ ਸਭਨਾ ਤੋਂ ਉੱਤੇ ਬਾਣੀ ਵਿੱਚ ਵਡਿਆਈ, ਲੋਕੀ ਬਦਨੀਤੇ ਹੋ ਗਏ ਫਿਰੇ ਹਵਸੀ ਲੁਕਾਈ। ਕੁੱਦੇ ਕੁੜੀਆਂ ਦੇ ਚਿਹਰੇ ਤੇ ਤੇਜ਼ਾਬ ਦੇਖਿਆ, Aaisa Bus Di Main Baari Cho Punjab Dekhea, Aaisa Bus Di Main Baari Cho Punjab Dekhea.